ਕੀ ਨਾਮ ਆ ਬਾਪੂ ਜੀ ਤੁਹਾਡਾ?
ਉਹ ਕੈਮਰੇ ਵੱਲ, ਫੋਨ ਵੱਲ ਦੇਖੋ ਜੀ।
ਮੈਂ ਜੀ ਮਹਿਕਮਾ ਪੁਲਿਸ ਵਿੱਚੋਂ ਸਬ ਇੰਸਪੈਕਟਰ ਬਲਦੇਵ ਸਿੰਘ ਰਿਟਾਇਰ ਹੋਇਆ। ਇਹ ਜਿਹੜਾ ਮਰਨ ਵਾਲਾ ਸੀਗਾ ਸਬ ਇੰਸਪੈਕਟਰ ਕੁਲਵੰਤ ਸਿੰਘ, ਮੇਰਾ ਭਤੀਜਾ ਸੀਗਾ ਸਕਾ। ਕੱਲ੍ਹ ਇਹ ਡਿਊਟੀ ਤੇ ਸੀਗਾ। ਕੱਲ੍ਹ ਹਰਮੇਲ ਸਿੰਘ ਟੌਹੜਾ ਦੀ ਵਰਸੀ ਦੇ ਕਾਰਨ ਕਈ ਵੀਆਈਪੀ ਆਏ ਸੀ, ਗਏ ਸੀਗੇ। ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ, ਪਾਇਲਟ ਡਿਊਟੀ ਲੱਗੀ ਸੀਗੀ ਤੇ ਸਾਰੇ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ। ਤੇ ਉਦੋਂ ਬਾਅਦ ਜਦੋਂ ਸ਼ਾਮੀ ਅਸਲਾ ਜਮ੍ਹਾਂ ਕਰਾਉਣ ਲੱਗੇ ਨੇਗੇ, ਉਦੋਂ ਕਿਤੇ ਇਹਨਾਂ ਤੋਂ ਮਿਸਟੇਕ ਹੋ ਗਈ ਹੈ ਵੀ ਟਰੈਕਰ ਤੇ ਉਂਗਲ ਰੱਖੀ ਗਈ ਤੇ ਉਹ ਗਾਹਾਂ ਇਹਦੇ ਗਲ ਵਿੱਚ ਵੱਜੀ ਜਾ ਕੇ। ਹੋਰ ਇਹੋ ਜਿਹੀ ਕਹਾਣੀ ਕੋਈ ਨਹੀਂ, ਬਿਲਕੁਲ ਕਲੀਅਰ ਹੈ। ਸਾਰਾ ਦਿਨ ਬੜੀ ਵਧੀਆ ਡਿਊਟੀ ਕੀਤੀ ਹੈ।
ਕਿ ਰਹਿਣ ਵਾਲੇ ਕਿੱਥੇ ਦੇ ਨੇ ਜੀ?
ਸ਼ੇਰਪੁਰ ਪਿੰਡ ਹੈ ਜੀ, ਸ਼ੇਰਪੁਰ ਥਾਣਾ, ਜ਼ਿਲ੍ਹਾ ਸੰਗਰੂਰ ਤੇ ਸ਼ੇਰਪੁਰ ਦੇ ਸੀਗੇ।
ਕਿਹੜਾ? ਅੱਛਾ, ਉਮਰ ਕਿੰਨੀ ਹੈ ਜੀ?
ਉਮਰ ਇਹਨਾਂ ਦੀ ਸੀਗੀ ਤਕਰੀਬਨ 55 ਸਾਲ।
ਤੇ ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਇਹਦੀ ਵਾਈਫ ਹੈ, ਇੱਕ ਇਹਦੀ ਬੇਟੀ ਹੈ।
ਕਿਤਨੇ ਵਜੇ ਹਾਦਸਾ
ਅੱਛਾ, ਉਹ ਵੀ ਉਰੇ ਰਹਿੰਦੇ ਸੀ?
ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਲਿਸ ਦੇ ਵਿੱਚ ਉੱਥੇ ਰਹਿੰਦੇ ਸੀਗੇ।
ਹੋਇਆ ਹੈ?
ਹਾਂਜੀ।
ਤੇ ਆਮ ਬੇਸਿਕਲੀ ਤਾਂ ਉੱਥੇ ਸ਼ੇਰਪੁਰ ਪਿੰਡ ਦੇ ਵਿੱਚ ਘਰ ਹੈਗਾ ਤੇ ਇੱਕ ਬਰਨਾਲੇ ਘਰ ਆਪਣਾ। ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀਗੇ।
ਕਿੰਨਾ ਕੁ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਨੂੰ?
ਸਬ ਇੰਸਪੈਕਟਰ ਬਣੇ ਨੂੰ ਮੇਰਾ ਖਿਆਲ 6 ਮਹੀਨੇ ਹੋਏ ਜੀ।
ਅੱਛਾ,
ਹਾਂਜੀ ਹਾਂ। ਇਹ ਜਿਹੜਾ ਮਰਨ ਵਾਲਾ ਸੀਗਾ ਸਬ ਇੰਸਪੈਕਟਰ ਕੁਲਵੰਤ ਸਿੰਘ, ਮੇਰਾ ਭਤੀਜਾ ਸੀਗਾ ਸਕਾ। ਕੱਲ੍ਹ ਇਹ ਡਿਊਟੀ ਤੇ ਸੀਗਾ। ਕੱਲ੍ਹ ਹਰਮੇਲ ਸਿੰਘ ਟੌਹੜਾ ਦੀ ਵਰਸੀ ਦੇ ਕਾਰਨ ਕਈ ਵੀਆਈਪੀ ਆਏ ਸੀ, ਗਏ ਸੀਗੇ। ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ, ਪਾਇਲਟ ਡਿਊਟੀ ਲੱਗੀ ਸੀਗੀ ਤੇ ਸਾਰੇ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ। ਤੇ ਉਦੋਂ ਬਾਅਦ ਜਦੋਂ ਸ਼ਾਮੀ ਅਸਲਾ ਜਮ੍ਹਾਂ ਕਰਾਉਣ ਲੱਗੇ ਨੇਗੇ, ਉਦੋਂ ਕਿਤੇ ਇਹਨਾਂ ਤੋਂ ਮਿਸਟੇਕ ਹੋ ਗਈ ਹੈ ਵੀ ਟਰੈਕਰ ਤੇ ਉਂਗਲ ਰੱਖੀ ਗਈ ਤੇ ਉਹ ਗਾਹਾਂ ਇਹਦੇ ਗਲ ਵਿੱਚ ਵੱਜੀ ਜਾ ਕੇ। ਹੋਰ ਇਹੋ ਜਿਹੀ ਕਹਾਣੀ ਕੋਈ ਨਹੀਂ, ਬਿਲਕੁਲ ਕਲੀਅਰ ਹੈ। ਸਾਰਾ ਦਿਨ ਬੜੀ ਵਧੀਆ ਡਿਊਟੀ ਕੀਤੀ ਹੈ।
ਕਿ ਰਹਿਣ ਵਾਲੇ ਕਿੱਥੇ ਦੇ ਨੇ ਜੀ?
ਸ਼ੇਰਪੁਰ ਪਿੰਡ ਹੈ ਜੀ, ਸ਼ੇਰਪੁਰ ਥਾਣਾ, ਜ਼ਿਲ੍ਹਾ ਸੰਗਰੂਰ ਤੇ ਸ਼ੇਰਪੁਰ ਦੇ ਸੀਗੇ।
ਕਿਹੜਾ? ਅੱਛਾ, ਉਮਰ ਕਿੰਨੀ ਹੈ ਜੀ?
ਉਮਰ ਇਹਨਾਂ ਦੀ ਸੀਗੀ ਤਕਰੀਬਨ 55 ਸਾਲ।
ਤੇ ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਇਹਦੀ ਵਾਈਫ ਹੈ, ਇੱਕ ਇਹਦੀ ਬੇਟੀ ਹੈ।
ਕਿਤਨੇ ਵਜੇ ਹਾਦਸਾ
ਅੱਛਾ, ਉਹ ਵੀ ਉਰੇ ਰਹਿੰਦੇ ਸੀ?
ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਲਿਸ ਦੇ ਵਿੱਚ ਉੱਥੇ ਰਹਿੰਦੇ ਸੀਗੇ।
ਹੋਇਆ ਹੈ?
ਹਾਂਜੀ।
ਤੇ ਆਮ ਬੇਸਿਕਲੀ ਤਾਂ ਉੱਥੇ ਸ਼ੇਰਪੁਰ ਪਿੰਡ ਦੇ ਵਿੱਚ ਘਰ ਹੈਗਾ ਤੇ ਇੱਕ ਬਰਨਾਲੇ ਘਰ ਆਪਣਾ। ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀਗੇ।
ਕਿੰਨਾ ਕੁ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਨੂੰ?
ਸਬ ਇੰਸਪੈਕਟਰ ਬਣੇ ਨੂੰ ਮੇਰਾ ਖਿਆਲ 6 ਮਹੀਨੇ ਹੋਏ ਜੀ।
ਅੱਛਾ,
ਹਾਂਜੀ
ਕੀ ਨਾਮ ਹੈ ਜੀ, ਕਿਹੜਾ ਥਾਣਾ?
ASI Rajinder Kumar, ਥਾਣਾ ਤ੍ਰਿਪੜੀ, ਪਟਿਆਲਾ।
ਕੀ ਮਾਮਲਾ ਕੀ ਹੈ ਜੀ ਜਿਹੜਾ ਤੁਹਾਡੇ ਧਿਆਨ 'ਚ ਆਇਆ?
ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮੁਲਾਜ਼ਮ ਆ ਕਿ ਉਹਨਾਂ ਦੇ ਜਿਹੜੀ ਆ ਗੋਲੀ ਲੱਗੀ ਆ, ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਇਹ ਮੋਰਚਰੀ 'ਚ ਉਹਨਾਂ ਦੇ ਬਿਆਨ ਜਿਹੜੇ ਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬਣਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ।
ਕੋਈ ਜਾਂਚ ਵਿੱਚ ਪਤਾ ਲੱਗਿਆ?
ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਜਾਂਚ ਤੋਂ ਇਹੀ ਕਹਿੰਦੇ ਆ ਵੀ ਅਸਲਾ ਜਿਹੜਾ ਜਮ੍ਹਾਂ ਕਰਾਉਣ ਲੱਗੇ ਸੀ, ਡਿਊਟੀ ਤੋਂ ਆਏ ਸੀਗੇ ਤੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤਾਂ ਉਹ ਅਚਾਨਚੱਕ ਕਹਿੰਦੇ ਵੀ ਗੋਲੀ ਜਿਹੜੀ ਚੱਲੀ ਤੇ ਇਹਨਾਂ ਦੇ ਲੱਗ ਗਈ।
ਤੇ ਉਹ ਤਾਂ ਪਿੱਛੋਂ ਕਿੱਥੋਂ ਦੀ ਰਹਿਣ ਵਾਲੇ ਹੈ ਤੇ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ?
ਇਹ ਇੱਥੇ ਜੀ ਇਹਨਾਂ ਨੂੰ ਤਾਂ ਇੱਥੇ ਮੇਨ ਤਾਂ ਹੈਗੇ ਨੇ ਬਰਨਾਲੇ ਦੇ ਰਹਿਣ ਵਾਲੇ ਨੇ ਇਹ, ਤੇ ਬਰਨਾਲੇ ਜ਼ਿਲ੍ਹੇ ਦਾ ਹੀ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ, ਪੁਲਿਸ ਲਾਈਨ ਵਿੱਚ ਜਾਂ ਕੁਆਟਰਾਂ ਵਿੱਚ ਜਿਹੜਾ ਰਹਿ ਰਹੇ ਨੇ।
ਇੱਧਰ ਦੇ। ਕਿੰਨੇ ਕੁ ਵਜੇ ਦੀ ਘਟਨਾ ਜੀ ਕੱਲ੍ਹ?
ਇਹ ਕੋਈ ਸ਼ਾਮੀ 6:45, ਕਰੀਬ 6:45 ਵਜੇ ਦੀ ਘਟਨਾ ਦੇ ਵਿੱਚ ਉਹ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ।
ਹੁਣ ਪੋਸਟਮਾਰਟਮ ਹੋ ਗਿਆ ਜੀ?
ਹਾਂਜੀ,
ਕੀ ਮਾਮਲਾ ਕੀ ਹੈ ਜੀ ਜਿਹੜਾ ਤੁਹਾਡੇ ਧਿਆਨ 'ਚ ਆਇਆ?
ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਮੁਲਾਜ਼ਮ ਆ ਵੀ ਉਹਨਾਂ ਦੇ ਜਿਹੜੀ ਆ ਗੋਲੀ ਲੱਗੀ ਆ, ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਹੈ ਮੋਰਚਰੀ 'ਚ ਉਹਨਾਂ ਦੇ ਬਿਆਨ ਜਿਹੜੇ ਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬਣਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਵੱਲੋਂ ਅਮਲ 'ਚ ਲਿਆਂਦੀ ਆ।
ਕੋਈ ਜਾਂਚ ਵਿੱਚ ਪਤਾ ਲੱਗਿਆ?
ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਜਾਂਚ ਤੋਂ ਇਹੀ ਕਹਿੰਦੇ ਆ ਵੀ ਅਸਲਾ ਜਿਹੜਾ ਜਮ੍ਹਾਂ ਕਰਾਉਣ ਲੱਗੇ ਸੀ, ਡਿਊਟੀ ਤੋਂ ਆਏ ਸੀਗੇ ਤੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤਾਂ ਉਹ ਅਚਾਨਚੱਕ ਕਹਿੰਦੇ ਵੀ ਗੋਲੀ ਜਿਹੜੀ ਚੱਲੀ ਤੇ ਇਹਨਾਂ ਦੇ ਲੱਗ ਗਈ।
ਤੇ ਉਹ ਤਾਂ ਪਿੱਛੋਂ ਕਿੱਥੋਂ ਦੀ ਰਹਿਣ ਵਾਲੇ ਹੈ ਤੇ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ?
ਇਹ ਇੱਥੇ ਜੀ ਇਹਨਾਂ ਨੂੰ ਤਾਂ ਇੱਥੇ ਮੇਨ ਤਾਂ ਹੈਗੇ ਨੇ ਬਰਨਾਲੇ ਦੇ ਰਹਿਣ ਵਾਲੇ ਨੇ ਇਹ, ਤੇ ਬਰਨਾਲੇ ਜ਼ਿਲ੍ਹੇ ਦਾ ਹੀ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ, ਪੁਲਿਸ ਲਾਈਨ ਵਿੱਚ ਜਾਂ ਕੁਆਟਰਾਂ ਵਿੱਚ ਜਿਹੜਾ ਰਹਿ ਰਹੇ ਨੇ।
ਇੱਧਰ ਦੇ। ਕਿੰਨੇ ਕੁ ਵਜੇ ਦੀ ਘਟਨਾ ਜੀ ਕੱਲ੍ਹ?
ਇਹ ਕੋਈ ਸ਼ਾਮੀ 6:45, ਕਰੀਬ 6:45 ਵਜੇ ਦੀ ਘਟਨਾ ਦੇ ਵਿੱਚ ਉਹ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ।
ਹੁਣ ਪੋਸਟਮਾਰਟਮ ਹੋ ਗਿਆ ਜੀ?
ਹਾਂਜੀ,
ਕੋਈ ਤੁਹਾਡਾ
ਉਹ ਕੈਮਰੇ ਵੱਲ, ਫੋਨ ਵੱਲ ਦੇਖੋ ਜੀ।
ਮੈਂ ਜੀ ਮਹਿਕਮਾ ਪੁਲਿਸ ਵਿੱਚੋਂ ਸਬ ਇੰਸਪੈਕਟਰ ਬਲਦੇਵ ਸਿੰਘ ਰਿਟਾਇਰ ਹੋਇਆ। ਇਹ ਜਿਹੜਾ ਮਰਨ ਵਾਲਾ ਸੀਗਾ ਸਬ ਇੰਸਪੈਕਟਰ ਕੁਲਵੰਤ ਸਿੰਘ, ਮੇਰਾ ਭਤੀਜਾ ਸੀਗਾ ਸਕਾ। ਕੱਲ੍ਹ ਇਹ ਡਿਊਟੀ 'ਤੇ ਸੀਗਾ। ਕੱਲ੍ਹ ਹਰਮੇਲ ਸਿੰਘ ਟੌਹੜਾ ਦੀ ਵਰਸੀ ਦੇ ਕਾਰਨ ਕਈ ਵੀਆਈਪੀ ਆਏ ਸੀ, ਗਏ ਸੀਗੇ। ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ, ਪਾਇਲਟ ਡਿਊਟੀ ਲੱਗੀ ਸੀਗੀ ਤੇ ਸਾਰੇ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ। ਤੇ ਉਦੋਂ ਬਾਅਦ ਜਦੋਂ ਸ਼ਾਮੀ ਅਸਲਾ ਜਮ੍ਹਾਂ ਕਰਾਉਣ ਲੱਗੇ ਨੇਗੇ, ਉਦੋਂ ਕਿਤੇ ਇਹਨਾਂ ਤੋਂ ਮਿਸਟੇਕ ਹੋ ਗਈ ਹੈ ਵੀ ਟਰੈਕਰ 'ਤੇ ਉਂਗਲ ਰੱਖੀ ਗਈ ਤੇ ਉਹ ਗਾਹਾਂ ਇਹਦੇ ਗਲ ਵਿੱਚ ਵੱਜੀ ਜਾ ਕੇ। ਹੋਰ ਇਹੋ ਜਿਹੀ ਕਹਾਣੀ ਕੋਈ ਨਹੀਂ, ਬਿਲਕੁਲ ਕਲੀਅਰ ਹੈ। ਸਾਰਾ ਦਿਨ ਬੜੀ ਵਧੀਆ ਡਿਊਟੀ ਕੀਤੀ ਹੈ।
ਕਿ ਰਹਿਣ ਵਾਲੇ ਕਿੱਥੇ ਦੇ ਨੇ ਜੀ?
ਸ਼ੇਰਪੁਰ ਪਿੰਡ ਹੈ ਜੀ, ਸ਼ੇਰਪੁਰ ਥਾਣਾ, ਜ਼ਿਲ੍ਹਾ ਸੰਗਰੂਰ ਤੇ ਸ਼ੇਰਪੁਰ ਦੇ ਸੀਗੇ।
ਕਿਹੜਾ? ਅੱਛਾ, ਉਮਰ ਕਿੰਨੀ ਹੈ ਜੀ?
ਉਮਰ ਇਹਨਾਂ ਦੀ ਸੀਗੀ ਤਕਰੀਬਨ 55 ਸਾਲ।
ਤੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਇਹਦੀ ਵਾਈਫ ਹੈ, ਇੱਕ ਇਹਦੀ ਬੇਟੀ ਹੈ।
ਕਿੰਨੇ ਵਜੇ ਹਾਦਸਾ
ਅੱਛਾ, ਉਹ ਵੀ ਉਰੇ ਰਹਿੰਦੇ ਸੀ?
ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਲਿਸ ਦੇ ਵਿੱਚ ਉੱਥੇ ਰਹਿੰਦੇ ਸੀਗੇ।
ਹੋਇਆ ਹੈ?
ਹਾਂਜੀ।
ਤੇ ਆਮ ਬੇਸਿਕਲੀ ਤਾਂ ਉੱਥੇ ਸ਼ੇਰਪੁਰ ਪਿੰਡ ਦੇ ਵਿੱਚ ਘਰ ਹੈਗਾ ਤੇ ਇੱਕ ਬਰਨਾਲੇ ਘਰ ਆਪਣਾ। ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀਗੇ।
ਕਿੰਨਾ ਕੁ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਨੂੰ?
ਸਬ ਇੰਸਪੈਕਟਰ ਬਣੇ ਨੂੰ ਮੇਰਾ ਖਿਆਲ 6 ਮਹੀਨੇ ਹੋਏ ਜੀ। ਹਾਂਜੀ ਹਾਂ।
ਸਰ, ਕੀ ਨਾਮ ਹੈ ਜੀ, ਕਿਹੜਾ ਥਾਣਾ?
ASI Rajinder Kumar, ਥਾਣਾ ਤ੍ਰਿਪੜੀ ਪਟਿਆਲਾ।
ਜੀ, ਕੀ ਮਾਮਲਾ ਕੀ ਹੈ ਜੀ ਜਿਹੜਾ ਤੁਹਾਡੇ ਧਿਆਨ 'ਚ ਆਇਆ?
ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਮੁਲਾਜ਼ਮ ਆ ਵੀ ਉਹਨਾਂ ਦੇ ਜਿਹੜੀ ਆ ਗੋਲੀ ਲੱਗੀ ਆ, ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਹੈ ਮੋਰਚਰੀ 'ਚ ਉਹਨਾਂ ਦੇ ਬਿਆਨ ਜਿਹੜੇ ਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬਣਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਵੱਲੋਂ ਅਮਲ 'ਚ ਲਿਆਂਦੀ ਆ।
ਕੋਈ ਜਾਂਚ ਵਿੱਚ ਪਤਾ ਲੱਗਿਆ?
ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਜਾਂਚ ਤੋਂ ਇਹੀ ਕਹਿੰਦੇ ਆ ਵੀ ਅਸਲਾ ਜਿਹੜਾ ਜਮ੍ਹਾਂ ਕਰਾਉਣ ਲੱਗੇ ਸੀ, ਡਿਊਟੀ ਤੋਂ ਆਏ ਸੀਗੇ ਤੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤਾਂ ਉਹ ਅਚਾਨਚੱਕ ਕਹਿੰਦੇ ਵੀ ਗੋਲੀ ਜਿਹੜੀ ਚੱਲੀ ਤੇ ਇਹਨਾਂ ਦੇ ਲੱਗ ਗਈ।
ਤੇ ਉਹ ਤਾਂ ਪਿੱਛੋਂ ਕਿੱਥੋਂ ਦੀ ਰਹਿਣ ਵਾਲੇ ਹੈ ਤੇ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ?
ਇਹ ਇੱਥੇ ਜੀ ਇਹਨਾਂ ਨੂੰ ਤਾਂ ਇੱਥੇ ਮੇਨ ਤਾਂ ਹੈਗੇ ਨੇ ਬਰਨਾਲੇ ਦੇ ਰਹਿਣ ਵਾਲੇ ਨੇ ਇਹ, ਤੇ ਬਰਨਾਲੇ ਜ਼ਿਲ੍ਹੇ ਦਾ ਹੀ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ, ਪੁਲਿਸ ਲਾਈਨ ਵਿੱਚ ਜਾਂ ਕੁਆਟਰਾਂ ਵਿੱਚ ਜਿਹੜਾ ਰਹਿ ਰਹੇ ਨੇ।
ਇੱਧਰ ਦੇਖ। ਕਿੰਨੇ ਕੁ ਵਜੇ ਦੀ ਘਟਨਾ ਜੀ ਕੱਲ੍ਹ?
ਇਹ ਕੋਈ ਸ਼ਾਮੀ ਕਰੀਬ 6:45 ਵਜੇ ਦੀ ਘਟਨਾ ਦੇ ਵਿੱਚ ਉਹ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ।
ਹੁਣ ਪੋਸਟਮਾਰਟਮ ਹੋ ਗਿਆ ਜੀ?